ਪਟਿਆਲਾ ਦੇ ਰਜਿੰਦਰਾ ਹਸਪਤਾਲ 'ਚ ਨਰਸਾਂ ਨੇ ਪਿਛਲੇ 20 ਦਿਨਾਂ ਅੰਦਰ ਦੂਜੀ ਵਾਰ ਓਪੀਡੀ ਨੂੰ ਬੰਦ ਕਰਕੇ ਸਹੂਲਤਾਂ ਠੱਪ ਕਰ ਦਿੱਤੀਆਂ ਨੇ। ਨਰਸਾਂ ਓਪੀਡੀ ਅਤੇ ਓਪਰੇਸ਼ਨ ਥੀਏਟਰ ਨੂੰ ਤਾਲੇ ਲਗਾ ਕੇ ਪ੍ਰਦਰਸ਼ਨ ਕਰ ਰਹੀਆਂ ਨੇ। ਠੇਕੇ ਤੇ ਭਰਤੀ ਨਰਸਾਂ ਨੌਕਰੀ ਪੱਕੇ ਕਰਨ ਦੀ ਮੰਗ ਨੂੰ ਲੈ ਕੇ ਸੰਘਰਸ਼ ਕਰ ਰਹੀਆਂ ਨੇ। ਐਤਵਾਰ ਨੂੰ ਨਰਸਾਂ ਨੇ ਪਟਿਆਲਾ ਸੰਗਰੂਰ ਰੋਡ ਤੇ ਕਰੀਬ 1 ਘੰਟੇ ਤੱਕ ਧਰਨਾ ਲਾਈ ਰੱਖਿਆ। ਪਹਿਲਾਂ ਵੀ 4 ਜੂਨ ਨੂੰ ਓਪੀਡੀ ਅਤੇ ਓਪਰੇਸ਼ਨ ਥੀਏਟਰ ਬੰਦ ਕੀਤਾ ਸੀ, ਪਰ ਕੈਬਨਿਟ ਮੰਤਰੀ ਅਨਿਲ ਜੋਸ਼ੀ ਦੇ ਭਰੋਸੇ ਤੋਂ ਬਾਅਦ ਸਹੂਲਤਾਂ ਨੂੰ ਸ਼ੁਰੂ ਕਰ ਦਿੱਤਾ ਗਿਆ। ਇਸ ਤੋਂ ਬਾਅਦ ਹੋਈ ਕੈਬਨਿਟ ਬੈਠਕ ਵਿੱਚ ਵੀ ਜਦੋਂ ਕੋਈ ਹੱਲ ਨਾ ਨਿਕਲਿਆ ਤਾਂ ਮੁੜ ਸੰਘਰਸ਼ ਦਾ ਐਲਾਨ ਕੀਤਾ ਗਿਆ। ਖੋਜ ਸਿੱਖਿਆ ਵਿਭਾਗ ਦੀ ਡਾਇਰੈਕਟਰ ਮਨਜੀਤ ਕੌਰ ਮੋਹੀ ਨੇ ਮੁੜ ਤੋਂ ਨਰਸਾਂ ਨੂੰ ਸਰਕਾਰ ਦੇ ਬਿਹਾਫ ਤੇ ਭਰੋਸਾ ਦਿਵਾਇਆ।
अब मैंने सरकार की तरफ से उनको आश्वासन दिया है, बाकी उनकी मर्जी है। हम सिर्फ उनको आश्वासन दे सकते हैं और कह सकते हैं कि हाँ, सरकार आपकी सारी डिमांड्स को, जो भी उनका पक्का करने का डिमांड है, उसको पॉजिटिवली सोच रही है। गलत बात है ना, आप बताओ, Patients की हरासमेंट तो गलत बात है।
ਉਧਰ ਹਸਪਤਾਲ ਵਿੱਚ ਸੇਵਾਵਾਂ ਠੱਪ ਹੋਣ ਕਾਰਨ ਮਰੀਜ਼ਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਬੰਦ ਹੈ, ਬੰਦ। ਸਵੇਰ ਦੇ ਬੈਠੇ ਜੀ, ਮੁਸ਼ਕਿਲ ਹੈ, 9 ਵਜੇ ਆਏ ਸੀ ਜੀ। ਹਾਂਜੀ, ਸਵੇਰ ਦੇ ਭੁੱਖੇ ਭਾਣੇ ਉਰੇ ਬੈਠੇ ਆ ਜਾ ਕੇ ਕਹਿੰਦੇ ਬੰਦ ਹੈ ਕਹਿੰਦੇ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਨਾ ਜੋ ਮੰਗ ਹੈ ਪੂਰੀ ਕਰੇ ਸਾਨੂੰ ਦੂਰੇ, ਅਸੀਂ ਗਰੀਬ ਬੰਦੇ ਆ ਜੀ, ਮਜ਼ਦੂਰ, ਦਿਹਾੜੀ ਛੱਡ ਕੇ ਆਏ ਜੀ।
ਆਪਰੇਸ਼ਨ ਕਰਵਾਉਣਾ ਕੈਂਸਰ ਦਾ ਮੂੰਹ 'ਚ। ਅਸੀਂ ਹੜਤਾਲ ਕਰੀ ਬੈਠੇ ਨੇ ਮੈਡਮ। ਹਾਂ, ਹੋ ਰਹੀ ਹੈ ਮੁਸ਼ਕਿਲ ਤਾਂ। ਤਿੰਨ ਵਾਰ ਆ ਕੇ ਮੁੜ ਗਿਆ ਮੈਂ ਉਰੋਂ।